ਤਾਂ ਮੈਂ ਅੱਜ ਇੱਕ ਚਿੱਠੀ ਜਿਹੜੀ ਹੈ ਉਹ ਇਲੈਕਸ਼ਨ ਕਮਿਸ਼ਨ ਨੂੰ ਲਿਖੀ ਹੈ ਔਰ ਉਹਦੇ 'ਚ ਮੈਂ ਇਹ ਗੱਲ ਕਹੀ ਹੈ ਕਿ ਜਿੰਨੇ ਜਿੰਨੇ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਲੜਨਾ, ਉਹਦਾ ਡੋਪ ਟੈਸਟ ਹੋਣਾ ਚਾਹੀਦਾ। ਮੈਂ ਪਹਿਲੀਆਂ 'ਚ ਕਰਾਉਣ ਨੂੰ ਤਿਆਰ ਔਰ ਡੋਪ ਟੈਸਟ ਹੋਣਾ ਚਾਹੀਦਾ। ਔਰ ਜਿਨ੍ਹਾਂ ਸਟੇਟਾਂ ਦੇ ਵਿੱਚ ਇਲੈਕਸ਼ਨ ਹੋ ਚੁੱਕੇ ਆ ਕਿ ਜਦੋਂ ਵੀ ਤੁਸੀਂ ਮੈਂਬਰ ਪਾਰਲੀਮੈਂਟ ਬਣ ਕੇ ਜਦੋਂ ਪਾਰਲੀਮੈਂਟ 'ਚ ਜਾਂਦੇ ਹੋ ਤਾਂ ਉਦੋਂ ਜਦੋਂ ਸਹੁੰ ਚੱਕ ਸਮਾਗਮ ਜਿਹੜਾ, ਉਹ ਸਹੁੰ ਚੱਕ ਸਮਾਗਮ ਉਦੋਂ ਹੋਣਾ ਚਾਹੀਦਾ ਹੈ ਕਿ ਜਦੋਂ ਡੋਪ ਟੈਸਟ ਹੋਵੇ, ਉਹਦੀ ਰਿਪੋਰਟ ਆ ਜੇ ਕਿ ਸਹੀ ਆਈ ਹੈ ਜਾਂ ਗਲਤ ਆਈ ਹੈ। ਜੇ ਕਿਸੇ ਦਾ ਲੱਗਦਾ ਹੈ ਕਿ ਇਹ ਨਸ਼ੇੜੀ ਆ, ਉਹਨੂੰ ਉੱਥੇ ਦਾਖਲ ਕਰਾਇਆ ਜਾਵੇ, ਉਹਨੂੰ ਨਸ਼ਾ ਰਹਿਤ ਕੀਤਾ ਜਾਵੇ, ਫਿਰ ਸਹੁੰ ਚੁਕਾਈ ਜਾਵੇ, ਤਾਂ ਕਿ ਉਹਦੇ ਜਿਹੜੀ ਕੰਸਟੀਚੁਐਂਸੀ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਨਾਲ ਧੋਖਾ ਹੋਇਆ। ਅਸੀਂ ਇੱਕ ਚਿਹਰਾ ਮੋਹਰਾ ਵੇਖਿਆ, ਇੱਕ ਅਸੀਂ ਕੱਦ ਵੇਖ ਲਿਆ ਕਿ ਬੰਦਾ 6 ਫੁੱਟ ਦਾ ਹੈ, ਪਰ ਇਹ ਨਹੀਂ ਵੇਖਿਆ ਗਿਆ ਕਿ ਯਾਰ ਇਹ ਨਸ਼ੇੜੀ ਆ। ਇਸ ਕਰਕੇ ਜਿੱਦਣ ਇਹ ਕੰਮ ਹੋ ਗਿਆ, ਜਿੱਦਣ ਸਾਡੇ ਲੀਡਰ ਸੁਧਰ ਗਏ, ਉਦਣ ਦੇਸ਼ ਵੀ ਸੁਧਰ ਜਾਏਗਾ ਤੇ ਪੰਜਾਬ ਵੀ ਬਚ ਜਾਏਗਾ।
ਪੁੱਛਣਾ ਚਾਹੁੰਦਾ, ਨਸ਼ਾ ਕਿੱਥੋਂ ਸਟਾਰਟ ਹੋਇਆ ਇਹ ਦੱਸੋ ਥੋੜ੍ਹਾ ਜਿਹਾ।
ਗੱਲ ਇਹ ਹੈ ਕਿ ਨਸ਼ਾ ਬਾਦਲਾਂ ਤੋਂ ਸਟਾਰਟ ਹੋਇਆ, ਪੁੱਛਣਾ ਕੀ ਹੈ? ਤੁਹਾਡੇ ਤੇ ਮਜੀਠੀਆ ਆਉਂਦਾ, ਉਹਨੂੰ ਪੁੱਛ ਲਿਆ ਜੇ ਕਿ ਤੈਨੂੰ ਚਿੱਟਾ ਕਿਉਂ ਕਹਿੰਦੇ ਆ, ਉਹਨੂੰ ਕਿਹੜਾ ਫੁਲਵੈਰੀ ਹੋਈ ਹੈ, ਇਸੇ ਕਰਕੇ ਚਿੱਟਾ ਕਹਿੰਦੇ ਆ ਨਾ।
ਉਸ ਤੋਂ ਬਾਅਦ ਫਿਰ ਕਾਂਗਰਸ ਸਰਕਾਰ ਆਈ ਸੀ, ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਖਾ ਸਹੁੰ ਚੁੱਕ ਕੇ ਵੀ ਨਸ਼ਾ ਜਿਹੜਾ ਵਾ ਹਫ਼ਤੇ ਵਿੱਚ ਖਤਮ ਕੀਤਾ ਜਾਵੇ।
ਸਾਨੂੰ ਵੀ ਲੈ ਡੁੱਬਿਆ ਤੇ ਆਪਦੀ ਵੀ ਜ਼ਮਾਨਤ ਜ਼ਬਤ ਕਰਾ ਲਈ, ਇੱਕ ਲਮਰੇਟੇ ਸਕੂਟਰ ਵਾਲੇ ਨੇ ਹਰਾਤਾ। ਬਾਈ ਗੁਰੂ ਨਾਲ ਨਹੀਂ ਕੋਈ ਹਟ ਸਕਿਆ ਔਰ ਗੁਰੂ ਤੋਂ ਵੱਡੀ ਕੋਈ ਗੱਲ ਨਹੀਂ। ਔਰ ਮੈਂ ਇੱਕ ਤੁਹਾਨੂੰ ਵੀ ਬੇਨਤੀ ਕਰਦਾ ਸਾਰੇ ਮੀਡੀਆ ਵਾਲੇ ਸਾਥੀਆਂ ਨੂੰ, ਇਸ ਸੀਟ ਨੂੰ ਪੰਥਕ ਕਿਹਾ ਜਾ ਸਕਦਾ ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਤੁਸੀਂ ਕਦੀ ਗੁਰੂਆਂ ਦੀ ਜਗ੍ਹਾ ਨੂੰ ਵੀ ਕਹਿ ਸਕਦੇ ਹੋ ਕਿ ਹੌਟ ਸੀਟ ਆ ਬਈ, ਇਹਨੂੰ ਹੌਟ ਸੀਟ ਨਾ ਕਿਹਾ ਕਰੋ, ਇਹਨੂੰ ਪੰਥਕ ਸੀਟ ਕਿਹਾ ਕਰੋ, ਕਿਉਂਕਿ ਇੱਥੇ ਜੇ ਪੰਥਕ ਚਿਹਰੇ ਉਤਰੇ ਆ, ਇੱਕ ਇਕੱਲਾ ਆਮ ਆਦਮੀ ਪਾਰਟੀ ਹੈ ਜਿਹਨਾਂ ਕੋਲ ਪੰਥਕ ਚਿਹਰਾ ਹੀ ਨਹੀਂ। ਜੋ ਵੀ ਮੈਨੂੰ ਕਿਸੇ ਨੇ ਦੱਸਿਆ, ਉਹ ਕਹਿੰਦੇ ਜੀ ਇੱਕ ਤਾਂ ਉਹ ਦੂਜਾ ਕੰਮ ਵੀ ਚਲਾ ਲੈਂਦਾ ਤੇ ਇੱਕ ਉਹ ਕਹਿੰਦੇ ਕਿ ਜਿਹੜੀ ਪੱਗ ਵੀ ਉਹਨੂੰ ਆਪ ਨੂੰ ਨਹੀਂ ਬੰਨ੍ਹਣੀ ਆਉਂਦੀ ਜੀ, ਉਹਦੇ ਲਈ ਵੀ 18,000 ਤੇ ਬੰਦਾ ਰੱਖਿਆ, ਉਹ ਪੱਗ ਬੰਨ੍ਹਦਾ। ਇਸ ਕਰਕੇ ਬਈ ਜਿਹੜਾ ਬੰਦਾ ਆਪਦੇ ਆਪ ਨੂੰ ਨਹੀਂ ਸਵਾਰ ਸਕਦਾ, ਉਹ ਜੰਡਿਆਲੇ ਵਾਲੇ ਉਹ ਤੁਹਾਡਾ ਕੀ ਸਵਾਰੂਗਾ?
ਵਿਰਸਾ ਸਿੰਘ ਵਲਟੋਹਾ ਨੂੰ ਕਿਸ ਤਰ੍ਹਾਂ?
ਯਾਰ ਵਿਰਸਾ ਸਿੰਘ ਵਲਟੋਹਾ ਤਾਂ ਮੇਰੀ ਗੱਲ ਸੁਣੋ, ਉਹ ਤਾਂ ਲਾਈਵ ਹੁੰਦਾ, ਉਹ ਤਾਂ ਕਦੀ ਤੁਹਾਡੇ ਕੋਲ ਵੀ ਨਹੀਂ ਆਇਆਗਾ। ਤੇ ਵਿਰਸਾ ਸਿੰਘ ਵਲਟੋਹਾ ਦੀ ਗੱਲ ਕੀ ਕਰਦੇ? ਮਾਂ ਨੇ ਨਾਂ ਰੱਖਤਾ ਵਿਰਸਾ, ਤੇ ਠੀਕ ਹੈ, ਵਿਰਸਾ ਤਾਂ ਉਹਨੇ ਕੀ ਸੰਭਾਲਣਾ ਸੀ, ਉਹਦੇ ਤੋਂ ਆਪਦਾ ਆਪ ਨਹੀਂ ਸੰਭਾਲਿਆ ਜਾਂਦਾ।
ਸਰਦਾਰ ਬਿਕਰਮ ਸਿੰਘ ਮਜੀਠੀਆ ਕਹਿ ਰਹੇ ਆ ਵੀ ਜਿਹੜੇ ਵਾ ਤੁਹਾਡਾ ਆਪਸ ਵਿੱਚ ਜਿਹੜਾ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਆਪਸ ਵਿੱਚ ਫਿਕਸਿੰਗ ਮੈਚ ਆ, ਅੱਜ ਕਹਿ ਰਹੇ ਸੀ।
ਬਿਕਰਮਜੀਤ ਮਜੀਠੀਏ ਦਾ ਕੀ ਹੈ, ਕਿਤੇ ਵਾਧ ਘਾਟ 'ਚ ਹੋਊਗਾ। ਇਸ ਕਰਕੇ ਬਿਕਰਮਜੀਤ ਮਜੀਠੀਏ ਦਾ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਬਿਕਰਮਜੀਤ ਮਜੀਠੀਆ ਜੀ, ਜਿਹੜੇ ਕੇਸਾਂ 'ਚ ਤੁਸੀਂ ਗਏ ਹੋ, ਉਹ ਜਿਹੜੀਆਂ ਤੁਹਾਡੀਆਂ ਜ਼ਮਾਨਤਾਂ ਹੋਈਆਂ ਉਹ ਖਾਕੀ ਨਿੱਕਰਾਂ ਵਾਲਿਆਂ ਨੇ ਕਰਾ ਕੇ ਦਿੱਤੀਆਂ ਨੇ, ਉਹ ਇੰਜ ਨਹੀਂ ਜ਼ਮਾਨਤਾਂ ਹੁੰਦੀਆਂ, ਚਿੱਟੇ 'ਚੋਂ ਬਾਹਰ ਨਹੀਂ ਆਇਆ ਜਾਂਦਾ ਗਾ।
ਅੰਮ੍ਰਿਤਪਾਲ ਬਾਰੇ ਕੀ ਕਹਿਣਾ ਚਾਹੋਗੇ?
ਉਹ ਗੁਰੂ ਦਾ ਬਾਣਾ ਪਾਇਆ, ਜਿਹੜਾ ਬੰਦਾ ਗੁਰੂ ਨੂੰ ਮੰਨਦਾ, ਮੈਂ ਨਾ ਕਿ ਚਾਹੇ ਕੋਈ ਸਾਧੂ ਹੈ, ਚਾਹੇ ਕੋਈ ਹੈ, ਮੈਂ ਬਾਣੇ ਬਾਰੇ ਕੁਛ ਨਹੀਂ ਕਹਿ ਸਕਦਾ। ਬੰਦਾ ਬਾਣੇ 'ਚ ਨਹੀਂ, ਬੰਦਾ ਗੁਰਸਿੱਖ ਨਹੀਂ, ਮੈਂ ਉਹਦੇ ਤੇ ਟਿੱਪਣੀ ਕਰ ਸਕਦਾ। ਪਰ ਜੇ ਤੁਸੀਂ ਕਹੋ ਕਿ ਗੁਰੂ ਦੇ ਬਾਣੇ ਤੇ ਮੈਂ ਟਿੱਪਣੀ ਕਰਾਂ, ਕਿਉਂਕਿ ਸਾਡੇ ਨਾਲ ਸਿੰਘ ਦਾ ਮਤਲਬ ਆ ਸ਼ੇਰ, ਔਰ ਜਦੋਂ ਨਾਂ ਨਾਲ ਭਾਈ ਸਾਹਿਬ ਲੱਗ ਗਿਆ, ਮੈਂ ਕਹਿੰਦਾ ਲੋਕਤੰਤਰ ਆ, ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਹੱਕ ਆ, ਲੜਨਾ ਵੀ ਚਾਹੀਦਾ। ਔਰ ਇਸ ਕਰਕੇ ਬਈ ਹਰੇਕ ਨੇ ਜਿਹੜੀ ਵੋਟ ਆ, ਉਹ ਜਿਵੇਂ ਅੱਗੇ ਡੈਨੀ ਜੀ ਨੇ ਕਿਹਾ ਕਿ ਮਤਦਾਨ, ਉਹ ਤਾਂ ਆਪਦੀ ਮੱਤ ਨਾਲ ਤੁਸੀਂ ਅੰਦਰ ਜਾ ਕੇ ਪਾਉਣੀ ਹੈ। ਹੁਣ ਗੱਲ ਇਹ ਹੈ ਕਿ ਸਾਡੇ ਕੋਲ ਪ੍ਰਚਾਰ ਲਈ ਤਾਂ ਸਾਰੇ ਲੀਡਰ ਆਉਂਦੇ ਨੇ, ਪਰ ਵੋਟ ਤਾਂ ਇੱਕ ਨੂੰ ਪੈਣੀ ਹੈ। ਵੋਟ ਉਹਨੂੰ ਪੈਣੀ ਹੈ ਜਿਹੜਾ ਪੰਜਾਬ ਨੂੰ ਤੇ ਦੇਸ਼ ਨੂੰ ਬਚਾ ਸਕੇ। ਉਹ ਇੱਕੋ ਇੱਕ ਪਾਰਟੀ ਹੈ, ਕਾਂਗਰਸ ਪਾਰਟੀ।
ਕਿਉਂਕਿ ਸਾਰੇ ਜਿੰਨੇ ਵੀ ਰਾਜਨੀਤਿਕ ਲੀਡਰ ਆ, ਸਾਰੇ ਨਸ਼ੇ ਤੇ ਰਾਜਨੀਤੀ ਕਰਦੇ ਆਏ ਆ ਸ਼ੁਰੂ ਤੋਂ ਲੈ ਕੇ ਹੁਣ ਤੱਕ, ਪਰ ਨਸ਼ਾ ਫੇਰ ਨਹੀਂ ਖਤਮ ਹੋ ਰਿਹਾ।
ਮੈਂ ਤਾਂ ਇੱਕ ਗੱਲ ਕਹੀ ਹੈ ਕਿ ਨਸ਼ਾ ਫਿਰ ਖਤਮ ਹੋ ਸਕਦਾ ਹੈ ਕਿ ਜਿੰਨਾ ਚਿਰ ਜ਼ਿੰਮੇਵਾਰੀ ਫਿਕਸ ਨਹੀਂ ਕੀਤੀ।
Subscribe to One India channel and never miss an update.